ਗੁਰਦੁਆਰਾ ਸ੍ਰੀ chubacha sahib Patshahi 6ਵੀਂ Sri Kartarpur Jalandhar ਦਾ ਇਹ ਪਾਵਨ ਅਸਥਾਨ ਲਹਿੰਦੇ ਪਾਸੇ ਵੱਲ ਆਬਾਦੀ ਦੇ ਅੰਦਰ ਬਗੀਚੇ ਦੇ ਪੱਕੇ ਕੋਟ ਦੀ ਇੱਕ ਨੁੱਕਰ ਉੱਤੇ ਹੈ। ਗੁਰਦੁਆਰਾ ਸ੍ਰੀ ਥੰਮਜੀ ਸਾਹਿਬ ਤੋਂ ਦਰਵਾਜ਼ੇ ਦਿਆਲਪੁਰ ਨੂੰ ਜਾਣ ਲੱਗਿਆਂ ਰਾਹ ਤੇ ਇਹ ਅਸਥਾਨ ਆਉਂਦਾ ਹੈ। ਇੱਥੇ ਗੁਰੂ ਪਾਤਸ਼ਾਹ ਜੀ ਵੱਲੋਂ ਬਣਵਾਏ ਹੋਏ ਰਿਹਾਇਸ਼ੀ ਮਕਾਨ ਸਨ। ਗੁਰਦੁਆਰਾ ਸ੍ਰੀ chubacha sahib ਜੀ ਦੇ ਇਸ ਮੁਕੱਦਸ ਅਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੇ ਧੰਨ ਧੰਨ ਸ੍ਰੀ ਗੁਰੂ ਹਰਰਾਏ ਪਾਤਸ਼ਾਹ ਜੀ ਨਿਵਾਸ ਰੱਖਦੇ ਰਹੇ ਸਨ। ਇੱਥੇ ਇੱਕ ਬੜਾ ਚੌੜਾ ਖੂਹ ਸੀ ਜੋ ਇੱਥੇ ਰਿਹਾਇਸ਼ ਅਸਥਾਨ ਬਣਨ ਵੇਲੇ ਹੀ ਬਣਾਇਆ ਗਿਆ ਸੀ। ਇਸ ਖੂਹ ਦਾ ਜਲ ਬਾਗ ਨੂੰ ਪੈਂਦਾ ਸੀ ਤੇ ਇਸੇ ਜਲ ਨਾਲ ਬਾਗ ਦੇ ਫੁਹਾਰੇ ਚੱਲਦੇ ਸਨ, ਜਿਨ੍ਹਾਂ ਵਿੱਚੋਂ ਇੱਕ ਫੁਹਾਰਾ ਗੁਰਦੁਆਰੇ ਦੇ ਚੁਬੱਚੇ ਵਿੱਚ ਲੱਗਾ ਹੋਇਆ ਸੀ ਤੇ ਇਸ ਚੁਬੱਚੇ ਦੇ ਕਿਨਾਰੇ ਬੈਠ ਕੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬੰਦਗੀ ਕਰਿਆ ਕਰਦੇ ਸਨ ਅਤੇ ਹੁਣ ਉਸ ਚੁਬੱਚੇ ਵਾਲੀ ਥਾਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। ਗੁਰਦੁਆਰਾ ਸ੍ਰੀ chubacha sahib ਜੀ ਦੇ ਨਾਲ ਹੀ ਬਾਗ ਵਿੱਚ ਬੀਬੀ ਕੌਲਾਂ ਜੀ ਦਾ ਸਮਾਧੀ ਅਸਥਾਨ ਵੀ ਹੈ। ਬੀਬੀ ਕੌਲਾਂ ਜੀ ਪਹਿਲਾਂ ਸ੍ਰੀ ਅੰਮ੍ਰਿਤਸਰ ਵਿਖੇ ਹੀ ਰਹਿੰਦੇ ਸਨ, ਪਰ ਬਾਅਦ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹਨਾਂ ਨੂੰ ਸ੍ਰੀ ਕਰਤਾਰਪੁਰ Jalandhar ਵਿਖੇ ਭੇਜ ਦਿੱਤਾ। ਇਕੱਤੀ ਜੇਠ ਸੋਲਾਂ ਸੌ ਉਨਾਸੀ ਬਿਕਰਮੀ ਨੂੰ ਬੀਬੀ ਕੌਲਾਂ ਜੀ ਦਾ ਦੇਹਾਂਤ ਹੋਇਆ। ਬੀਬੀ ਜੀ ਦੀ ਭਾਵਨਾ ਅਨੁਸਾਰ ਉਹਨਾਂ ਦੇ ਅੰਤਮ ਸਮੇਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਥੇ ਆ ਕੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ। ਇੱਥੇ ਹੀ ਬੀਬੀ ਕੌਲਾਂ ਜੀ ਦੇ ਸਮਾਧੀ ਅਸਥਾਨ ਦੇ ਨਾਲ ਹੀ ਇੱਕ ਦਰਖਤ ਹੇਠ ਚੌਪੜ ਬਣਿਆ ਹੋਇਆ ਹੈ, ਜਿਸ ਦੇ ਦੁਆਲੇ ਚਾਰ ਦੀਵਾਰੀ ਹੈ ਅਤੇ ਇੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪੈਂਦੇ ਖਾਨ ਜਰਨੈਲ ਨਾਲ ਚੌਪੜ ਖੇਡਿਆ ਕਰਦੇ ਸਨ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।